ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸੰਤ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਸਾਹਿਬ ਵਾਲਿਆਂ ਦੇ ਜੀਵਨ ਉੱਪਰ ਆਧਾਰਿਤ ਇੱਕ ਹੋਰ ਚਮਤਕਾਰੀ ਘਟਨਾ ਦਾ ਜ਼ਿਕਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਜਿਸ ਦਾ ਸਿਰਲੇਖ ਹੈ ਸੱਚ ਅਤੇ ਸੁੱਚਮ। ਬੜੇ ਪਿਆਰ ਅਤੇ ਸਤਿਕਾਰ ਨਾਲ ਸਰਵਣ ਕਰੋ ਜੀ। ਸਾਧ ਸੰਗਤ ਜੀਓ, ਇਸ ਘਟਨਾ ਦੇ ਸ਼ੁਰੂ ਵਿੱਚ ਹੀ ਲੇਖਕ ਸਾਹਿਬ ਨੇ ਗੁਰਬਾਣੀ ਦੀ ਤੁਕ ਦਾ ਇੱਕ ਫਰਮਾਨ ਲਿਖਿਆ ਹੈ। ਆਪ ਸਤ ਕੀਆ ਸਭ ਸਤ, ਤਿਸ ਪ੍ਰਭ ਤੇ ਸਗਲੀ ਉਤਪਤ। ਸਾਧ ਸੰਗਤ ਜੀਓ, ਪ੍ਰਭੂ ਆਪ ਵੀ ਸਤ ਹੈ ਅਤੇ ਉਸ ਦੀ ਸਾਰੀ ਸ੍ਰਿਸ਼ਟੀ ਸਤ ਤੋਂ ਹੀ ਉਤਪੰਨ ਹੋਈ ਹੈ। ਇਸੇ ਵਾਸਤੇ ਜਿੱਥੇ ਕਿਤੇ ਸਤ ਵਰਤ ਰਿਹਾ ਹੈ, ਉੱਥੇ ਉੱਥੇ ਪ੍ਰਭੂ ਦੀ ਕਲਾ ਵੀ ਵਰਤ ਰਹੀ ਹੈ। ਇਸੇ ਕਲਾ ਨੂੰ ਪ੍ਰਭੂ ਦੇ ਪਿਆਰੇ ਵੀ ਵਰਤਾਂਦੇ ਹਨ ਅਤੇ ਆਮ ਮਨੁੱਖ ਇਸ ਨੂੰ ਚਮਤਕਾਰ ਸਮਝਦੇ ਹਨ। ਸਾਧ ਸੰਗਤ ਜੀਓ, ਅਸੀਂ ਦੋ ਹਜ਼ਾਰ ਅੱਠ ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਤਿੰਨ ਸੌ ਸਾਲਾ ਪਰਲੋਕ ਗਮਨ ਦੇ ਪ੍ਰੋਗਰਾਮਾਂ ਤੇ ਹਜ਼ੂਰ ਸਾਹਿਬ ਦੀ ਯਾਤਰਾ ਲਈ ਕੋਈ ਤਿੰਨ ਸੌ ਦੀ ਸੰਗਤ ਸਹਿਤ ਸਰਹੰਦ ਤੋਂ ਸੱਚਖੰਡ ਵਾਲੀ ਗੱਡੀ ਵਿੱਚ ਬੈਠ ਗਏ। ਸਾਧ ਸੰਗਤ ਜੀਓ, ਬਾਬਾ ਜੀ ਵੀ ਸੰਗਤਾਂ ਦੇ ਨਾਲ ਸਨ। ਸਵੇਰੇ ਪੌਣੇ ਅੱਠ ਵਜੇ ਦੀ ਗੱਡੀ ਸੀ। ਸਾਧ ਸੰਗਤ ਜੀਓ, ਸਾਡੇ ਕੋਲ ਇੱਕ ਸੌ ਤਿਹੱਤਰ ਸੀਟਾਂ ਅਤੇ ਕੁਝ ਟਿਕਟਾਂ ਸਨ ਅਤੇ ਇਤਨੀ ਹੀ ਸੰਗਤ ਸੀ ਡੇਰਿਓਂ ਚੱਲਣ ਵੇਲੇ, ਪਰ ਸਟੇਸ਼ਨ ਤੇ ਪਹੁੰਚ ਕੇ ਸੰਗਤ ਹੋਰ ਵੀ ਜੁੜ ਗਈ। ਜਿੰਨੇ ਵੀ ਆਏ, ਬਾਬਾ ਜੀ ਨੇ ਕਿਹਾ ਬੈਠ ਜਾਓ ਅਤੇ ਅਸੀਂ ਸੈਕਿੰਡ ਕਲਾਸ ਦੀਆਂ ਟਿਕਟਾਂ ਹੋਰ ਲੈ ਲਈਆਂ, ਕਿਉਂਕਿ ਸਲੀਪਰ ਦੀਆਂ ਮੌਕੇ ਤੇ ਨਹੀਂ ਮਿਲਦੀਆਂ। ਜਦੋਂ ਟੀਟੀ ਚੈੱਕ ਕਰਨ ਆਏ, ਉਹ ਚੈੱਕ ਕਰਕੇ ਫਾਵੇ ਹੋ ਗਏ, ਕਿਉਂਕਿ ਉਹਨਾਂ ਨੂੰ ਇੰਜ ਜਾਪੇ ਕਿ ਸੰਗਤ ਜ਼ਿਆਦਾ ਹੈ ਤੇ ਰਿਜ਼ਰਵੇਸ਼ਨ ਘੱਟ ਹੈ। ਉਹਨਾਂ ਬਹੁਤ ਮੱਥਾ ਮਾਰਿਆ, ਪਰ ਪੱਲੇ ਕੁਝ ਨਹੀਂ ਪਿਆ। ਸੈਕਿੰਡ ਕਲਾਸ ਦੀਆਂ ਟਿਕਟਾਂ ਅਸੀਂ ਨਹੀਂ ਵਿਖਾਈਆਂ, ਕਿਉਂਕਿ ਕੁਝ ਬੰਦੇ ਸੈਕਿੰਡ ਕਲਾਸ ਵਿੱਚ ਵੀ ਬੈਠੇ ਸਨ।
ਸਾਧ ਸੰਗਤ ਜੀਓ, ਚਲਦੀ ਚਲਦੀ ਦਿੱਲੀ ਆ ਗਈ। ਬਾਬਾ ਜੀ ਨੇ ਹੁਣ ਲੰਗਰ ਛਕਾਉਣਾ ਸ਼ੁਰੂ ਕਰ ਦਿੱਤਾ। ਸਾਧ ਸੰਗਤ ਜੀਓ, ਭਾਵੇਂ ਬਾਬਾ ਜੀ ਨੇ ਡੇਰਿਓਂ ਇੱਕ ਪੀਪਾ ਸੁੱਕੀ ਸਬਜ਼ੀ ਦਾ ਰੱਖਣ ਲਈ ਕਿਹਾ ਸੀ, ਪਰ ਗਲਤੀ ਨਾਲ ਇੱਕ ਬਾਲਟੀ ਹੀ ਸੁੱਕੇ ਆਲੂਆਂ ਦੀ ਆਈ ਅਤੇ ਇੱਕ ਛੋਟਾ ਜਿਹਾ ਟੋਕਰਾ ਪ੍ਰਸ਼ਾਦਿਆਂ ਦਾ। ਸਾਰੇ ਵਾਰੋਂ ਵਾਰੀ ਆਉਣ ਅਤੇ ਪ੍ਰਸ਼ਾਦਿਆਂ ਤੇ ਇੱਕ ਇੱਕ ਕੜਛੀ ਸਬਜ਼ੀ ਦੀ ਲੈਣ ਅਤੇ ਚਲੇ ਜਾਣ। ਜਿਨ੍ਹਾਂ ਨੂੰ ਹੋਰ ਚਾਹੀਦੀ ਸੀ ਦੁਬਾਰਾ ਵੀ ਆ ਕੇ ਲੈ ਜਾਂਦੇ। ਜਿਹੜੀ ਕੋਈ ਹੋਰ ਸੰਗਤ ਸਾਡੀਆਂ ਸੰਗਤਾਂ ਨਾਲ ਬੈਠੀ ਸੀ, ਉਹ ਵੀ ਆ ਕੇ ਲੈ ਗਏ। ਟੀਟੀ ਅਤੇ ਰੇਲਵੇ ਸਟਾਫ ਦੇ ਮੈਂਬਰਾਂ ਨੂੰ ਵੀ ਇਸੇ ਤਰ੍ਹਾਂ ਹੀ ਛਕਾਇਆ ਗਿਆ। ਸਾਧ ਸੰਗਤ ਜੀਓ, ਕੋਈ ਡੇਢ ਘੰਟੇ ਵਿੱਚ ਸਾਰਿਆਂ ਨੇ ਲੰਗਰ ਛਕ ਲਿਆ। ਪ੍ਰਸ਼ਾਦੇ ਅਤੇ ਸਬਜ਼ੀ ਬਾਬਾ ਜੀ ਆਪ ਹੀ ਦਿੰਦੇ ਸਨ, ਹੋਰ ਕਿਸੇ ਨੂੰ ਹੱਥ ਲਾਉਣ ਦਾ ਹੁਕਮ ਨਹੀਂ ਸੀ। ਮਹਾਂਪੁਰਖਾਂ ਨੇ ਫਿਰ ਦਾਸ ਨੂੰ ਕਿਹਾ ਕਿ ਸਾਨੂੰ ਵੀ ਪਾ ਦਿਓ। ਸਾਧ ਸੰਗਤ ਜੀਓ, ਦਾਸ ਨੇ ਦੋ ਪ੍ਰਸ਼ਾਦੇ ਲੈ ਸਬਜ਼ੀ ਦੀ ਕੜਛੀ ਜਦ ਬਾਲਟੀ ਵਿੱਚੋਂ ਲੈ ਕੇ ਪਾਈ ਤਾਂ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਪ੍ਰਸ਼ਾਦੇ ਵੀ ਕਾਫੀ ਪਏ ਸਨ ਅਤੇ ਸਬਜ਼ੀ ਦੀ ਵੀ ਅੱਧੀ ਬਾਲਟੀ ਤੋਂ ਜ਼ਿਆਦਾ ਪਈ ਸੀ। ਮੈਂ ਮਨ ਵਿੱਚ ਸੋਚਿਆ ਕਿ ਤਿੰਨ ਸੌ ਤੋਂ ਉੱਤੇ ਬੰਦਾ ਲੰਗਰ ਛਕ ਗਿਆ ਹੈ ਤੇ ਅਜੇ ਵੀ ਸਬਜ਼ੀ ਦੀ ਬਾਲਟੀ ਅੱਧੀ ਪਈ ਹੈ। ਮੈਂ ਇਹ ਸੋਚ ਹੀ ਰਿਹਾ ਸਾਂ ਕਿ ਮੇਰੇ ਮਨ ਦੀ ਪੱਤਰੀ ਨੂੰ ਵਾਚ ਕੇ ਬਾਬਾ ਜੀ ਨੇ ਇਸ਼ਾਰਾ ਕੀਤਾ ਕਿ ਮੂੰਹੋਂ ਕੁਝ ਨਹੀਂ ਬੋਲਣਾ। ਬਾਬਾ ਜੀ ਨੇ ਹੁਕਮ ਕੀਤਾ ਕਿ ਉੱਪਰਲੀ ਸੀਟ ਤੇ ਸਬਜ਼ੀ ਵਾਲੀ ਬਾਲਟੀ ਅਤੇ ਪ੍ਰਸ਼ਾਦੇ ਢੱਕ ਕੇ ਰੱਖ ਦਿਓ, ਕੋਈ ਹੋਰ ਇਹਨਾਂ ਨੂੰ ਹੱਥ ਵੀ ਨਾ ਲਾਵੇ। ਸਾਧ ਸੰਗਤ ਜੀਓ, ਗਵਾਲੀਅਰ ਪਹੁੰਚਣ ਤੋਂ ਪਹਿਲਾਂ ਇੱਕ ਵਾਰੀ ਫੇਰ ਸਾਰੀ ਸੰਗਤ ਨੂੰ ਲੰਗਰ ਛਕਾਇਆ ਬਾਬਾ ਜੀ ਨੇ ਆਪਣੇ ਹੱਥੀਂ। ਮੇਰੇ ਮਨ ਦੇ ਸ਼ੰਕੇ ਨੂੰ ਦੂਰ ਕਰਨ ਲਈ ਮਹਾਂਪੁਰਖਾਂ ਨੇ ਕਿਹਾ ਕਿ ਲੰਗਰ ਵਾਲੀਆਂ ਬਾਲਟੀਆਂ ਅਤੇ ਪ੍ਰਸ਼ਾਦਿਆਂ ਨੂੰ ਕਦੇ ਵੀ ਪਰਦਾ ਚੁੱਕ ਕੇ ਨਾ ਵੇਖੋ ਅਤੇ ਨਾ ਹੀ ਹੱਥ ਮਾਰੋ, ਕਦੇ ਸ਼ੰਕਾ ਵੀ ਨਾ ਕਰੋ। ਜਿੰਨੀ ਮਰਜ਼ੀ ਸੰਗਤ ਹੋਵੇ, ਗੁਰੂ ਨਾਨਕ ਦਾ ਲੰਗਰ ਅਤੁੱਟ ਵਰਤੇਗਾ।
ਮੇਰੇ ਵੱਲ ਵੇਖ ਬਾਬਾ ਜੀ ਨੇ ਕਿਹਾ, ਤੇਰੇ ਨਾਲ ਕੀ ਹੋਇਆ ਸੀ ਗੁਰਪੁਰਬ ਤੇ, ਤੈਨੂੰ ਚੇਤਾ ਭੁੱਲ ਗਿਆ? ਸੱਚ, ਸੁੱਚਮ ਅਤੇ ਸੰਜਮ ਸਤਿਗੁਰੂ ਦੀਆਂ ਰਹਿਮਤਾਂ ਹਨ। ਸਾਧ ਸੰਗਤ ਜੀਓ, ਮਹਾਂਪੁਰਖਾਂ ਨੇ ਜੋ ਮੇਰੇ ਵੱਲ ਇਸ਼ਾਰਾ ਕੀਤਾ ਸੀ, ਉਹ ਘਟਨਾ ਦਾ ਜ਼ਿਕਰ ਮੈਂ ਤੁਹਾਡੇ ਸਾਹਮਣੇ ਜ਼ਰੂਰ ਕਰਨਾ ਚਾਹਾਂਗਾ। ਸਾਧ ਸੰਗਤ ਜੀਓ, ਇਹ ਗੱਲ ਉੱਨੀ ਸੌ ਉਨਾਸੀ ਈਸਵੀ ਦੀ ਹੈ, ਜਿਸ ਵੇਲੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ। ਅਸੀਂ ਡੈਪੂਟੇਸ਼ਨ ਤੇ ਰੂਸ ਗਏ ਹੋਏ ਸਾਂ। ਇਹ ਡੈਲੀਗੇਸ਼ਨ ਕੋਈ ਚਾਰ ਕੁ ਸੌ ਬੰਦਿਆਂ ਦਾ ਸੀ। ਸੱਤ ਮਹੀਨਿਆਂ ਤੋਂ ਅਸੀਂ ਸਵੇਰੇ ਸ਼ਾਮ ਬ੍ਰੈਡ ਅਤੇ ਚੌਲ ਖਾ ਖਾ ਕੇ ਅੱਕੇ ਹੋਏ ਸਾਂ। ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਨਵੰਬਰ ਵਿੱਚ ਆ ਗਿਆ। ਡੈਲੀਗੇਸ਼ਨ ਵਿੱਚ ਅਸੀਂ ਕੋਈ ਪੰਜ ਜਾਂ ਸੱਤ ਸਿੱਖ ਸਾਂ। ਗੁਰਪੁਰਬ ਮਨਾਉਣ ਦਾ ਇਰਾਦਾ ਬਣਾ ਲਿਆ। ਇੱਕ ਪੰਜਾਬੀ ਅਫਸਰ ਕਮਾਂਡਰ ਚੋਪੜਾ ਨਾਲ ਗੱਲ ਕੀਤੀ, ਕਿਉਂਕਿ ਉਹਨਾਂ ਦਾ ਪਰਿਵਾਰ ਨਾਲ ਹੀ ਗਿਆ ਹੋਇਆ ਸੀ। ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਕਿ ਆਟੇ ਦਾ ਬੰਦੋਬਸਤ ਆਪ ਹੀ ਕਰਨਾ, ਕਿਉਂਕਿ ਉਹ ਬਾਹਰ ਸ਼ਹਿਰ ਵਿੱਚ ਰਹਿੰਦੇ ਸਨ। ਸਾਧ ਸੰਗਤ ਜੀਓ, ਅਸੀਂ ਗੁਰਪੁਰਬ ਵਾਲੇ ਦਿਨ ਪੂਰੀਆਂ ਅਤੇ ਛੋਲਿਆਂ ਦੇ ਲੰਗਰ ਦੀ ਸਲਾਹ ਬਣਾਈ। ਸਾਡਾ ਓਸੀ ਜੋ ਸਿੰਧੀ ਸੀ, ਉਹ ਕਿਤੇ ਦੂਜੇ ਸ਼ਹਿਰ ਗਿਆ ਹੋਇਆ ਸੀ। ਸੈਕਿੰਡ ਇਨ ਕਮਾਂਡ ਨੇ ਮੈਨੂੰ ਹੁਕਮ ਕੀਤਾ ਕਿ ਜੇ ਲੰਗਰ ਬਣਾਉਣਾ ਹੈ ਤਾਂ ਸਾਰਿਆਂ ਲਈ ਬਣਾਇਓ, ਨਹੀਂ ਤਾਂ ਕਿਸੇ ਲਈ ਨਾ ਬਣਾਇਓ। ਕਿਉਂਕਿ ਸਾਰਿਆਂ ਸਿੱਖਾਂ ਵਿੱਚੋਂ ਮੈਂ ਸੀਨੀਅਰ ਮੋਸਟ ਸੀ, ਕਿਉਂਕਿ ਅਸੀਂ ਫਲੋਟਿੰਗ ਸ਼ਿਪ ਵਿੱਚ ਰਹਿੰਦੇ ਸੀ, ਸਾਨੂੰ ਮੰਨਣਾ ਪਿਆ। ਰੂਸ ਵਾਲਿਆਂ ਨੂੰ ਗੁਰਪੁਰਬ ਵਾਲੇ ਦਿਨ ਸਾਡਾ ਖਾਣਾ ਨਾ ਬਣਾਉਣ ਲਈ ਕਹਿ ਦਿੱਤਾ ਗਿਆ। ਸਾਧ ਸੰਗਤ ਜੀਓ, ਹੁਣ ਅਸੀਂ ਚੋਪੜਾ ਸਾਹਿਬ ਨੂੰ ਬੇਨਤੀ ਕੀਤੀ ਕਿ ਆਟਾ ਵੱਧ ਤੋਂ ਵੱਧ ਇਕੱਠਾ ਕਰ ਲਓ, ਪਰ ਉਹਨਾਂ ਨੇ ਕਿਹਾ ਆਟਾ ਜੋ ਹੁਣ ਤੱਕ ਮਿਲ ਸਕਿਆ ਹੈ ਉਹ ਸਿਰਫ ਸੱਠ ਜਾਂ ਪੈਂਹਠ ਕਿਲੋ ਹੈ ਅਤੇ ਹੋਰ ਮਿਲਣ ਦੀ ਕੋਈ ਆਸ ਨਹੀਂ ਹੈ। ਸਾਧ ਸੰਗਤ ਜੀ, ਗੁਰਪੁਰਬ ਆ ਗਿਆ, ਛੁੱਟੀ ਤਾਂ ਹੈ ਹੀ ਸੀ। ਅਸੀਂ ਇੱਕ ਵੱਡਾ ਹਾਲ ਖਾਲੀ ਕਰ ਦਰਬਾਰ ਸਜਾ ਦਿੱਤਾ। ਮੈਂ ਇੰਡੀਆ ਤੋਂ ਜਾਣ ਸਮੇਂ ਦੋ ਸੈਂਚੀਆਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਗਿਆ ਹੋਇਆ ਸੀ। ਕੀਰਤਨ ਆਰੰਭ ਕਰ ਦਿੱਤਾ। ਲੰਗਰ ਵਾਸਤੇ ਰੂਸੀ ਬੀਬੀਆਂ ਨਾਲ ਪਹਿਲਾਂ ਹੀ ਸਾਰੀ ਗੱਲਬਾਤ ਕੀਤੀ ਹੋਈ ਸੀ।
ਸਬਜ਼ੀ ਬਹੁਤ ਸੀ, ਪਰ ਆਟਾ ਬਹੁਤ ਘੱਟ ਸੀ। ਸੀਨੀਅਰ ਹੋਣ ਦੇ ਨਾਤੇ ਸਾਰੀ ਜ਼ਿੰਮੇਵਾਰੀ ਮੇਰੇ ਉੱਪਰ ਸੀ। ਅੰਦਰੋਂ ਅੰਦਰ ਇੱਕੋ ਅਰਜ਼ੋਈ ਪ੍ਰਮਾਤਮਾ ਅੱਗੇ ਕਰ ਰਿਹਾ ਸਾਂ ਕਿ ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ। ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ। ਸਾਧ ਸੰਗਤ ਜੀ, ਇਹ ਵਾਕਿਆ ਦਾ ਜ਼ਿਕਰ ਇਸ ਕਿਤਾਬ ਦੇ ਲੇਖਕ ਲੈਫਟੀਨੈਂਟ ਸੁਖਬੀਰ ਸਿੰਘ ਜੀ ਰਿਟਾਇਰਡ ਆਪਣੀ ਜ਼ੁਬਾਨੀ ਕਰ ਰਹੇ ਹਨ ਅਤੇ ਉਹਨਾਂ ਨੇ ਕਿਹਾ, ਇਹ ਜੋ ਕਿੱਸਾ ਸੁਣਾਇਆ ਜਾ ਰਿਹਾ ਹੈ, ਉਹਨਾਂ ਨੇ ਆਪਣੇ ਨਾਲ ਹੱਡ ਬੀਤੀ ਸੁਣਾਈ ਹੈ। ਸਾਧ ਸੰਗਤ ਜੀਓ, ਸੁਖਬੀਰ ਸਿੰਘ ਜੀ ਅਨੁਸਾਰ ਉਹ ਕਹਿ ਰਹੇ ਹਨ ਕਿ ਮੇਰਾ ਸਾਰਾ ਧਿਆਨ ਲੰਗਰ ਵੱਲ ਸੀ, ਖਾਸ ਤੌਰ ਤੇ ਪੂਰੀਆਂ ਬਾਰੇ, ਕਿਉਂਕਿ ਇੱਕ ਤਾਂ ਸਾਡੇ ਸਾਰੇ ਹਿੰਦੂ ਵੀਰਾਂ ਨੇ ਚੈਲੰਜ ਕੀਤਾ ਸੀ ਕਿ ਅੱਜ ਤੁਹਾਡਾ ਅਟੁੱਟ ਲੰਗਰ ਖਤਮ ਕਰ ਦਿਆਂਗੇ। ਦੂਸਰਾ, ਰੂਸੀ ਖਾਣਾ ਵੀ ਅੱਜ ਬੰਦ ਕਰ ਦਿੱਤਾ ਗਿਆ ਸੀ। ਸੱਤ ਮਹੀਨਿਆਂ ਤੋਂ ਰੋਟੀ ਨਹੀਂ ਸੀ ਵੇਖੀ ਕਿਸੇ ਨੇ, ਹੁਣ ਪੂਰੀਆਂ ਵੇਖ ਪੰਜਾਬੀ ਕਿੱਥੇ ਪਿੱਛੇ ਹਟਣ, ਭਾਵੇਂ ਖਾ ਕੇ ਬਿਮਾਰ ਹੀ ਹੋ ਜਾਣ, ਪਰ ਖਾਣੋਂ ਨਾ ਹਟੇ। ਮੈਂ ਲੰਗਰ ਵਿੱਚ ਜਾ ਕੇ ਸਮਝਾਇਆ ਕਿ ਪੂਰੀਆਂ ਕੱਢ-ਕੱਢ ਕੇ ਇਸ ਪਤੀਲੇ ਵਿੱਚ ਪਾ ਕੇ ਉੱਤੇ ਕੱਪੜੇ ਨਾਲ ਢੱਕ ਕੇ ਰੱਖੋ। ਕਿਸੇ ਨੂੰ ਕੱਪੜਾ ਚੁੱਕਣ ਨਹੀਂ ਦੇਣਾ ਅਤੇ ਨਾ ਹੀ ਪੂਰੀਆਂ ਨੂੰ ਨੰਗੇ ਰੱਖਣਾ। ਇਸ ਡਰ ਨਾਲ ਕਿ ਜੇ ਕਿਸੇ ਨੇ ਵੇਖ ਲਿਆ ਕਿ ਇੰਨਾ ਘੱਟ ਬੰਦੋਬਸਤ ਤਾਂ ਬੇਇੱਜ਼ਤੀ ਹੋ ਜਾਵੇਗੀ। ਸਾਧ ਸੰਗਤ ਜੀਓ, ਸਾਢੇ ਚਾਰ ਸੌ ਤੋਂ ਵੱਧ ਆਪਣੇ ਹਿੰਦੁਸਤਾਨੀ ਸਨ ਅਤੇ ਦੋ ਢਾਈ ਸੌ ਰੂਸੀ ਫੌਜੀ ਅਤੇ ਨਾਲ ਹਿੰਦੂ ਵੀਰ ਕਹਿੰਦੇ ਸਨ ਕਿ ਅਸੀਂ ਤੀਹ ਤੀਹ ਪੂਰੀਆਂ ਖਾਵਾਂਗੇ। ਇਸੇ ਮਨਸ਼ਾ ਨਾਲ ਉਹਨਾਂ ਸਵੇਰੇ ਨਾਸ਼ਤਾ ਵੀ ਨਾ ਕੀਤਾ। ਸਾਧ ਸੰਗਤ ਜੀਓ, ਮੈਂ ਇਸ ਡਰ ਨਾਲ ਅੰਦਰੋਂ ਅੰਦਰੀ ਵਾਹਿਗੁਰੂ ਅੱਗੇ ਅਰਦਾਸ ਵੀ ਕਰੀ ਜਾਵਾਂ ਕਿ ਮਹਾਰਾਜ ਅੱਜ ਲਾਜ ਰੱਖ ਲਿਓ। ਸਾਧ ਸੰਗਤ ਜੀਓ, ਸਾਢੇ ਬਾਰਾਂ ਵਜੇ ਲੰਗਰ ਸ਼ੁਰੂ ਹੋ ਗਿਆ। ਜਦੋਂ ਰੂਸੀ ਫੌਜੀਆਂ ਨੇ ਵੇਖਿਆ ਕਿ ਇਹ ਸਾਰੇ ਇੱਕੋ ਲਾਈਨ ਵਿੱਚ ਵੱਡੇ ਛੋਟੇ ਬੈਠ ਕੇ ਇਕੱਠੇ ਲੰਗਰ ਛਕ ਰਹੇ ਹਨ, ਤਾਂ ਉਹ ਬਹੁਤ ਖੁਸ਼ ਹੋਏ ਅਤੇ ਇਹ ਵੇਖ ਕੇ ਉਹ ਵੀ ਸਾਰੇ ਲਾਈਨਾਂ ਵਿੱਚ ਬੈਠ ਗਏ। ਦਾਸ ਨੇ ਡਰ ਨਾਲ ਨਾਮ ਜਪਣਾ ਸ਼ੁਰੂ ਕਰ ਦਿੱਤਾ। ਹਰ ਜੂ ਰਾਖ ਲਿਓ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ।
ਸਾਧ ਸੰਗਤ ਜੀ, ਦੋ ਪਤੀਲੇ ਪੂਰੀਆਂ ਦੇ ਆ ਗਏ। ਮੈਂ ਡਰਾਂ ਕਿ ਹੁਣੇ ਖਤਮ ਹੋਣ ਦਾ ਸੁਨੇਹਾ ਆ ਜਾਵੇਗਾ, ਪਰ ਸਾਧ ਸੰਗਤ ਜੀਓ, ਲੰਗਰ ਚਲਦਿਆਂ ਚਲਦਿਆਂ ਢਾਈ ਵੱਜ ਗਏ। ਹੁਣ ਸੀਓ ਸਾਹਿਬ ਜੋ ਬਾਹਰ ਗਏ ਹੋਏ ਸੀ, ਉਹ ਵੀ ਆ ਗਏ। ਮੇਰੇ ਨਾਲ ਉਹਨਾਂ ਦੀ ਚੰਗੀ ਬਣਦੀ ਸੀ, ਕਿਉਂਕਿ ਉਹ ਸਿੰਧੀ ਤਾਂ ਹੈ ਹੀ ਸਨ। ਇਹ ਸਭ ਵੇਖ ਕੇ ਬਹੁਤ ਖੁਸ਼ ਹੋਏ ਅਤੇ ਬੋਲੇ, ਓਏ ਪੂਰੀਆਂ ਛੋਲੇ, ਚੱਲ ਫਿਰ ਸੁਖਬੀਰ ਮੈਨੂੰ ਵੀ ਛਕਾ। ਸਾਧ ਸੰਗਤ ਜੀ, ਉਹਨਾਂ ਨੂੰ ਵੀ ਲੰਗਰ ਛਕਾਇਆ। ਸੀਓ ਸਾਹਿਬ ਨੇ ਗੁਰਪੁਰਬ ਦੀ ਵਧਾਈ ਦਿੱਤੀ ਅਤੇ ਹੁਣ ਮੈਂ ਲੰਗਰ ਵਿੱਚ ਗਿਆ। ਸਾਧ ਸੰਗਤ ਜੀਓ, ਦੋ ਘੰਟੇ ਮੇਰਾ ਧਿਆਨ ਮਹਾਰਾਜ ਦੇ ਚਰਨਾਂ ਵਿੱਚ ਹੀ ਰਿਹਾ। ਰਾਮ ਨਾਮ ਜਪ ਹਿਰਦੇ ਮਾਹੇ, ਨਾਨਕ ਪਤ ਸੇਤੀ ਘਰ ਜਾਹੇ। ਇਸੇ ਅਰਦਾਸ ਨਾਲ ਕਿ ਦਾਤਾ ਲਾਜ ਰੱਖ ਲਵੀਂ। ਡਰਦੇ ਡਰਦੇ ਨੇ ਜਾ ਕੇ ਵੇਖਿਆ ਕਿ ਆਟਾ ਖਤਮ ਹੋ ਗਿਆ ਹੋਣਾ। ਪਰ ਸਾਧ ਸੰਗਤ ਜੀਓ, ਮੇਰੀ ਹੈਰਾਨਗੀ ਦੀ ਹੱਦ ਨਾ ਰਹੀ ਕਿ ਅਜੇ ਵੀ ਆਟਾ ਬਾਕੀ ਸੀ ਅਤੇ ਅੱਧਾ ਪਤੀਲਾ ਪੂਰੀਆਂ ਦਾ ਅਜੇ ਪਿਆ ਹੋਇਆ ਸੀ। ਸਤਿਗੁਰ ਦਾ ਕੌਤਕ ਵੇਖ ਮੇਰੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ। ਮੈਂ ਰੂਸੀ ਬੀਬੀਆਂ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੂੰ ਵੀ ਲੰਗਰ ਛਕਣ ਲਈ ਬੁਲਾਇਆ। ਸਭ ਨੇ ਲੰਗਰ ਛਕਿਆ ਅਤੇ ਤ੍ਰਿਪਤ ਹੋ ਗਏ। ਮੇਰੇ ਸਤਿਗੁਰਾਂ ਨੇ ਜ਼ਾਹਰੀ ਕਲਾ ਵਰਤਾਈ। ਜੋ ਕਹਿੰਦੇ ਸੀ ਕਿ ਅਸੀਂ ਤੁਹਾਡਾ ਲੰਗਰ ਖਤਮ ਕਰ ਦੇਣਾ ਹੈ, ਉਹਨਾਂ ਕੋਲੋਂ ਰਾਤੀਂ ਛਕ ਕੇ ਵੀ ਲੰਗਰ ਖਤਮ ਨਾ ਹੋਇਆ। ਇਹ ਲੰਗਰ ਗੁਰੂ ਨਾਨਕ ਦੇਵ ਜੀ ਦਾ ਚਲਾਇਆ ਹੋਇਆ ਹੈ, ਕੌਣ ਖਤਮ ਕਰ ਸਕਦਾ ਹੈ ਉਸ ਨੂੰ? ਸਾਧ ਸੰਗਤ ਜੀਓ, ਇਹ ਅਨੰਤ ਸਮੇਂ ਤੱਕ ਚੱਲਦਾ ਰਹੇਗਾ। ਕਮਾਂਡਰ ਚੋਪੜਾ ਸਾਹਿਬ ਵੀ ਆਏ, ਬਹੁਤ ਹੈਰਾਨ ਹੋਏ ਕਿ ਸੱਤ ਅੱਠ ਸੌ ਬੰਦਿਆਂ ਨੇ ਲੰਗਰ ਛਕ ਲਿਆ ਹੈ ਤੇ ਫਿਰ ਰਾਤ ਨੂੰ ਵੀ ਚਾਰ ਸੌ ਤੋਂ ਵੱਧ ਬੰਦਿਆਂ ਨੇ ਛਕਿਆ ਅਤੇ ਜੋ ਬਚਿਆ ਸ਼ਹਿਰ ਵਿੱਚ ਰਹਿੰਦੇ ਹੋਏ ਅਫਸਰ ਘਰਾਂ ਨੂੰ ਵੀ ਲੈ ਗਏ। ਇਹ ਜ਼ਾਹਰਾ ਚਮਤਕਾਰ ਹੈ। ਸਾਧ ਸੰਗਤ ਜੀ, ਇਹ ਸੁੱਚਮ ਦੀ ਬਰਕਤ ਹੈ। ਇਸੇ ਵਾਸਤੇ ਬਾਬਾ ਜੀ ਹਰ ਕਿਸੇ ਨੂੰ ਸਟੋਰ ਵਿੱਚ ਨਹੀਂ ਸਨ ਜਾਣ ਦਿੰਦੇ, ਧੂਪ ਅਤੇ ਅਗਰਬੱਤੀ ਲਗਾ ਕੇ ਰੱਖਦੇ ਸੀ। ਰੱਬ ਕਦੇ ਵੀ ਆਪਣੀ ਮੁੱਠ ਖੋਲ੍ਹ ਕੇ ਨਹੀਂ ਵਿਖਾਉਂਦਾ। ਇਸੇ ਵਾਸਤੇ ਸਾਧੂ ਮਹਾਤਮਾ ਅੰਦਰੂਨੀ ਭੇਦ ਨਹੀਂ ਖੋਲ੍ਹਦੇ। ਗੁਰਬਾਣੀ ਦਾ ਵੀ ਫਰਮਾਨ ਹੈ, ਹੋਣ ਨਜੀਕ ਖੁਦਾਈ ਦੇ ਭੇਤ ਨ ਕਿਸੈ ਦੇਨ।
ਸਾਧ ਸੰਗਤ ਜੀ, ਇਹ ਗੁਰੂ ਨਾਨਕ ਪਾਤਸ਼ਾਹ ਦੀ ਅਤੇ ਬਾਬਾ ਸੰਤ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਸਾਹਿਬ ਵਾਲਿਆਂ ਦੀ ਅਪਾਰ ਬਖਸ਼ਿਸ਼ ਸਦਕਾ, ਅਪਾਰ ਬਖਸ਼ਿਸ਼ ਰਹਿਮਤਾਂ ਦੀਆਂ ਦੋ ਸਾਖੀਆਂ ਤੁਹਾਡੇ ਸਾਹਮਣੇ ਜੋ ਪੇਸ਼ ਕੀਤੀਆਂ ਗਈਆਂ ਹਨ, ਉਹਨਾਂ ਦੀ ਇੱਥੇ ਹੀ ਸਮਾਪਤੀ ਹੈ। ਅਗਲੀ ਵਾਰ ਇੱਕ ਹੋਰ ਬਾਬਾ ਜੀ ਦੀ ਅਨਮੋਲ ਜੀਵਨ ਝਲਕੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਖਿਮਾ ਬਖਸ਼ਦੇ ਹੋਏ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।